ਚਲੋ ਚਲੋ ਚਲੋ। ਐ ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ। ਅਲਟਾ ਦੇ, ਅਲਟਾ ਦੇ। ਜਾਣ ਦੋ, ਜਾਣ ਦੋ, ਜਾਣ ਦੋ ਕਹਾਂ। ਓਏ ਓਏ, ਬਸ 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 ਬਸ, ਸੱਟ ਵੀ ਸੱਟ ਫੇਟ ਨਾ ਵੱਜੇ ਕਿਸੇ, ਸੱਟ ਫੇਟ ਨਾ ਵੱਜੇ। ਆਈ ਨਹੀਂ, ਆਈ ਨਹੀਂ ਕਰਨਾ, ਆਈ ਨਹੀਂ ਕਰਨਾ, ਧੱਕਾ ਮਾਰ ਗਾਹਾਂ ਪਰੇ ਨੂੰ। ਲੈ ਜਾ, ਲੈ ਜਾ, ਲੈ ਜਾ ਦੱਬ ਕੇ। ਇਹ ਪਾਈਪਲਾਈਨ ਵਾਲਿਆਂ ਦਾ, ਪ੍ਰਸ਼ਾਸਨ ਦਾ ਤਾਮਾ ਜਾਮਾ ਜਿਹੜਾ ਸਾਰਾ ਉਹ ਹੁਣ ਇੱਥੋਂ ਜਾਂਦਾ ਹੋਇਆ। ਕਿਸਾਨਾਂ ਨੇ ਇਕੱਠ ਕਰਕੇ ਆਪਦਾ ਜਿਹੜਾ ਬਚਾਅ ਕੀਤਾ ਹੈ। ਲੰਮੇ ਸਮੇਂ ਤੋਂ ਪਾਈਪਲਾਈਨ ਇਹ ਰੋਕੀ ਹੋਈ ਹੈ। ਅੱਜ ਪ੍ਰਸ਼ਾਸਨ ਇੱਥੇ ਚੜ੍ਹ ਕੇ ਆਇਆ ਸੀਗਾ, ਸੋ ਕਿਸਾਨਾਂ ਨੇ ਇਕੱਠੇ ਹੋ ਕੇ ਪਾਈਪਲਾਈਨ ਰੋਕੀ ਹੈ ਤੇ ਇੱਥੋਂ ਤੇ ਇੱਥੋਂ ਜਿਹੜਾ ਇਹਨਾਂ ਦਾ ਸਾਜੋ ਸਮਾਨ ਹੈ ਉਹ ਇੱਥੋਂ ਤੋਰਿਆ ਕਿ ਇੱਥੋਂ ਆਪਦਾ ਸਾਜੋ ਸਮਾਨ ਜਿਹੜਾ ਉਹ ਲੈ ਜਾਓ।
ਮੈਂ ਜਗਦੇਵ ਸਿੰਘ ਜੋਗੇ ਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਆਗੂ ਹਾਂ। ਜੋ ਅੱਜ ਪ੍ਰਸ਼ਾਸਨ ਚੜ੍ਹ ਕੇ ਆਇਆ ਸੀ ਪਾਈਪਲਾਈਨ ਪਾਉਣ ਦੀ ਖਾਤਰ ਵੀ ਅਸੀਂ ਧੱਕੇ ਨਾਲ ਪਾਈਪਲਾਈਨ ਪਾ ਦਿਆਂਗੇ, ਲੋਕਾਂ ਦੀ ਤਾਕਤ ਦੇ ਜ਼ੋਰ ਤੇ ਉਹਨਾਂ ਨੂੰ ਫਰੰਕ ਮੁੜਨਾ ਪਿਆ ਤੇ ਇਹ ਇਹ ਲੋਕਾਂ ਦੀ ਤਾਕਤ ਹੈ ਜਿਹਨੇ ਅ, ਜਿੱਤ ਲੋਕਾਂ ਦੀ ਹੋਈ ਹੈ। ਪ੍ਰਸ਼ਾਸਨ ਜੋ ਚੜ੍ਹ ਕੇ ਆਇਆ ਸੀ ਉਹਨਾਂ ਦੀ ਹਾਰ ਹੋਈ ਹੈ। ਇਸ ਕਰਕੇ ਮਸ਼ੀਨਾਂ ਜਿਹੜੀਆਂ ਹੁਣ ਜਾ ਰਹੀਆਂ, ਤੁਸੀਂ ਦੇਖ ਰਹੇ ਹੋ, ਲੋਕ ਆਪਣੀ ਤਾਕਤ ਦੇ ਜ਼ੋਰ ਤੇ ਵੱਡੇ ਵੱਡੇ ਕਰਿਸ਼ਮੇ ਦਿਖਾਉਂਦੇ।